ਆਓ ਅਸੀਂ ਦੇਖਦੇ ਹਾਂ ਕੂਚ ਦੀ ਕਿਤਾਬ, ਉਹਦਾ 8 ਨੰਬਰ ਅਧਿਆਇ।
ਹਾਲੇਲੂਇਆ, ਧੰਨਵਾਦ।
ਕੂਚ ਦੀ ਕਿਤਾਬ, ਉਹਦਾ 8 ਨੰਬਰ ਅਧਿਆਇ, ਉਹਦੀ ਅਸੀਂ 20 ਨੰਬਰ ਆਇਤ ਤੋਂ ਦੇਖਣਾ ਸ਼ੁਰੂ ਕਰਾਂਗੇ।
ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪਾਸਟਰ ਦਿਓਲ ਜੀ ਦੀ।
16 ਤੋਂ ਹੀ ਦੇਖ ਲੈਂਦੇ ਹਾਂ। ਤਾਂ ਯਹੋਵਾ ਨੇ ਮੂਸਾ ਨੂੰ ਆਖਿਆ ਕਿ ਹਰੂਨ ਨੂੰ ਆਖ ਕਿ ਉਹ ਆਪਣਾ ਟਾਂਗਾ ਵਧਾ ਕੇ ਧਰਤੀ ਦੀ ਧੂੜ ਨੂੰ ਮਾਰੇ, ਤਾਂ ਜੋ ਉਹ ਸਾਰੇ ਮਿਸਰ ਦੇਸ਼ ਵਿੱਚ ਜੂਆਂ ਬਣ ਜਾਣ।
ਯੈਸ, ਆਮੀਨ, ਹਾਲੇਲੂਇਆ, ਧੰਨਵਾਦ ਪਿਤਾ ਪਰਮੇਸ਼ਵਰ।
ਉਹਨਾਂ ਨੇ ਉਵੇਂ ਹੀ ਕੀਤਾ। ਹਰੂਨ ਨੇ ਆਪਣਾ ਟਾਂਗਾ ਲੈ ਕੇ ਆਪਣਾ ਹੱਥ ਪਸਾਰਿਆ ਔਰ ਧਰਤੀ ਦੀ ਧੂੜ ਨੂੰ ਮਾਰਿਆ, ਤਾਂ ਆਦਮੀ ਅਤੇ ਡੰਗਰ ਉੱਤੇ ਜੂਆਂ ਹੋ ਗਈਆਂ ਅਤੇ ਧਰਤੀ ਦੀ ਸਾਰੀ ਧੂੜ ਮਿਸਰ ਦੇ ਸਾਰੇ ਦੇਸ਼ ਵਿੱਚ ਜੂਆਂ ਹੋ ਗਈ। ਤਾਂ ਜਾਦੂਗਰਾਂ ਨੇ ਆਪਣੇ ਮੰਤਰਾਂ ਜੰਤਰਾਂ ਨਾਲ ਯਤਨ ਕੀਤਾ ਭਈ ਉਹ ਜੂਆਂ ਲੈ ਆਉਣ, ਪਰ ਉਹ ਲਿਆ ਨਾ ਸਕੇ। ਔਰ ਆਦਮੀ ਅਤੇ ਡੰਗਰ ਉੱਤੇ ਜੂਆਂ ਹੀ ਜੂਆਂ ਸਨ। ਤਾਂ ਜਾਦੂਗਰਾਂ ਨੇ ਫਰਾਊਨ ਨੂੰ ਆਖਿਆ, ਭਈ ਇਹ ਤਾਂ ਪਰਮੇਸ਼ਵਰ ਦੀ ਉਂਗਲ ਹੈ। ਪਰ ਜਿਵੇਂ ਯਹੋਵਾ ਬੋਲਿਆ ਸੀ, ਫਰਾਊਨ ਦਾ ਮਨ ਕਠੋਰ ਹੋ ਗਿਆ ਔਰ ਉਸਨੇ ਉਹਨਾਂ ਦੀ ਨਾ ਸੁਣੀ। ਫਿਰ ਯਹੋਵਾ ਨੇ ਮੂਸਾ ਨੂੰ ਆਖਿਆ, ਸਵੇਰ ਦੇ ਵੇਲੇ ਉੱਠ ਕੇ ਫਰਾਊਨ ਦੇ ਸਨਮੁਖ ਜਾ ਖੜਾ ਹੋ। ਵੇਖ, ਉਹ ਪਾਣੀ ਵੱਲ ਬਾਹਰ ਜਾਂਦਾ ਹੈ, ਔਰ ਤੂੰ ਉਸ ਨੂੰ ਆਖੀਂ, ਯਹੋਵਾ ਇਉਂ ਫਰਮਾਉਂਦਾ ਹੈ, ਮੇਰੀ ਪਰਜਾ ਨੂੰ ਜਾਣ ਦੇ ਤਾਂ ਜੋ ਉਹ ਮੇਰੀ ਉਪਾਸਨਾ ਕਰੇ। ਔਰ ਜੇ ਤੂੰ ਮੇਰੀ ਪਰਜਾ ਨੂੰ ਜਾਣ ਨਾ ਦੇਵੇਂਗਾ, ਤਾਂ ਵੇਖ, ਮੈਂ ਤੇਰੇ ਔਰ ਤੇਰੇ ਟਹਿਲੂਆਂ ਔਰ ਤੇਰੀ ਰਈਅਤ ਉੱਤੇ ਤੇਰੇ ਘਰਾਂ ਵਿੱਚ ਮੱਖਾਂ ਦੇ ਝੁੰਡ ਘੱਲ ਰਿਹਾ ਹਾਂ ਔਰ ਮਿਸਰ ਦੇ ਘਰ ਬੇੜਾ ਪਾਵਾਂਗਾ, ਔਰ ਇਹ ਨਿਸ਼ਾਨ ਭਲਕੇ ਤੀਕ ਹੋਵੇਗਾ। ਤਾਂ ਯਹੋਵਾ ਨੇ ਇਵੇਂ ਹੀ ਕੀਤਾ, ਔਰ ਮੱਖਾਂ ਦੇ ਝੁੰਡਾਂ ਦੇ ਝੁੰਡ ਫਰਾਊਨ ਦੇ ਮਹਿਲ ਵਿੱਚ ਔਰ ਉਸ ਦੇ ਟਹਿਲੂਆਂ ਦੇ ਘਰਾਂ ਵਿੱਚ ਆਏ, ਅਤੇ ਮਿਸਰ ਦੇ ਸਾਰੇ ਦੇਸ਼ ਵਿੱਚ ਧਰਤੀ ਮੱਖਾਂ ਦੇ ਝੁੰਡਾਂ ਦੇ ਕਾਰਨ ਨਾਸ਼ ਹੋ ਗਈ। ਤੁਹਾਨੂੰ ਇਸ ਸਟੋਰੀ ਦੇ ਵਿੱਚ ਕੁਝ ਸਮਝ ਆ ਗਿਆ? ਜਦੋਂ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਜਾ ਮੇਰੇ ਲੋਕਾਂ ਨੂੰ ਰਾਹ ਵਿਖਾ, ਤਾਂ ਪਰਮੇਸ਼ਵਰ ਨੇ ਫਿਰੌਨ ਕੋਲ ਭੇਜਿਆ ਮੂਸਾ ਨੂੰ। ਤੇ ਮੂਸਾ ਕਹਿੰਦੇ ਕਿ ਪ੍ਰਭੂ, ਉਹ ਬੜਾ ਇਹੋ ਜਿਹਾ ਇਨਸਾਨ ਆ ਜਿਹਨੇ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ। ਤਾਂ ਪਰਮੇਸ਼ਵਰ ਨੇ ਕਿਹਾ ਕਿ ਜਿੱਦਾਂ ਮੈਂ ਤੈਨੂੰ ਕਹਾਂ ਨਾ, ਤੂੰ ਉਦਾਂ ਉਦਾਂ ਕਰੀ ਜਾਵੀਂ। ਤਾਂ ਜਦੋਂ ਮੂਸਾ ਨੂੰ ਜਿੱਦਾਂ ਪਰਮੇਸ਼ਵਰ ਨੇ ਦੱਸਿਆ, ਮੂਸਾ ਪਰਮੇਸ਼ਵਰ ਦਾ ਠਹਿਰਾਇਆ ਜਨ, ਪਰਮੇਸ਼ਵਰ ਦਾ ਨਬੀ ਆ, ਤੇ ਉਹਨੇ ਫਰਾਊਨ ਦੇ ਕੋਲ ਗਏ, ਉੱਥੇ ਟਾਂਗਾ ਧੂੜ ਨੂੰ ਲਾਇਆ ਤੇ ਵਚਨ 'ਚ ਲਿਖਿਆ ਧੂੜ ਜੂਆਂ ਹੀ ਜੂਆਂ ਹੋ ਗਈ। ਉਹ ਜੂਆਂ ਡੰਗਰਾਂ ਨੂੰ ਵੀ ਪਈਆਂ ਤੇ ਆਦਮੀਆਂ ਨੂੰ ਵੀ ਪੈ ਗਈਆਂ। ਪਰ ਫੈਰੋ ਦਾ ਦਿਲ ਜਿਹੜਾ ਆ ਪਰਮੇਸ਼ਵਰ ਨੇ ਸਖਤ ਕੀਤਾ ਸੀਗਾ, ਉਹ ਸਖਤ ਰਿਹਾ, ਉਹਨੇ ਨਹੀਂ ਜਾਣ ਦਿੱਤਾ। ਫਿਰ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਹੁਣ ਤੂੰ ਫੈਰੋ ਨੂੰ ਕਹਿ ਦੇ ਕਿ ਮੈਂ ਤੇਰੇ ਲੋਕਾਂ ਵਿੱਚ, ਤੇਰੀ ਜ਼ਮੀਨ ਵਿੱਚ, ਆਪਣੇ ਲੋਕਾਂ ਵਿੱਚ ਤੇ ਇਹਨਾਂ ਦੀ ਜ਼ਮੀਨ ਵਿੱਚ, ਇਹਨਾਂ ਦਾ ਜੋ ਕੁਝ ਵੀ ਆ ਉਹਦੇ ਵਿੱਚ ਤੇ ਜੋ ਕੁਝ ਤੇਰਾ ਉਹਦੇ ਵਿੱਚ ਇੱਕ ਫਰਕ ਪਾ ਦੂੰਗਾ, ਵੱਖ ਕਰ ਦੂੰਗਾ। ਔਰ ਇਦਾਂ ਹੀ ਪਰਮੇਸ਼ਵਰ ਨੇ ਕੀਤਾ। ਔਰ ਵਚਨ 'ਚ ਲਿਖਿਆ ਆ ਕਿ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਹੁਣ ਇਹਨੂੰ ਦੱਸ ਦੇ ਕਿ ਮੱਖੀਆਂ ਦੇ ਝੁੰਡ ਜਿਹੜੇ ਆ ਉਹ ਹੁਣ ਤੁਹਾਡੇ ਉੱਤੇ ਆਉਣ ਵਾਲੇ ਆ, ਪਰ ਜਿਹੜੇ ਲੋਕੀ ਗੋਸ਼ਨ ਦੇ ਅੰਦਰ ਆ ਉਹ ਮੱਖਾਂ ਦੇ ਝੁੰਡ ਉੱਥੇ ਨਹੀਂ ਹੋਣਗੇ। ਤੁਹਾਡੀ ਜ਼ਮੀਨ ਉੱਤੇ ਵੀ ਹੋਣਗੇ, ਤੁਹਾਡੇ ਘਰਾਂ ਵਿੱਚ ਵੀ ਹੋਣਗੇ, ਤੁਹਾਡੇ ਸਭ ਕਾਸੇ ਦੇ ਉੱਤੇ ਹੋਣਗੇ, ਪਰ ਗੋਸ਼ਨ ਦੇ ਅੰਦਰ ਨਹੀਂ ਹੋਣਗੇ। ਤੇ ਵਚਨ ਵਿੱਚ ਲਿਖਿਆ ਪਰਮੇਸ਼ਵਰ ਨੇ ਇਦਾਂ ਹੀ ਕੀਤਾ ਕਿ ਮੱਖੀਆਂ ਦੇ ਝੁੰਡ ਘੱਲੇ ਤੇ ਉਹ ਸਾਰੇ ਮਿਸਰੀਆਂ ਦੇ ਘਰਾਂ ਵਿੱਚ ਫੈਲ ਗਈਆਂ, ਉਹਨਾਂ ਦੇ ਸਭ ਕਾਸੇ ਚੀਜ਼ਾਂ ਨੂੰ ਉਹਨਾਂ ਨੇ ਖਰਾਬ ਕੀਤਾ, ਜ਼ਮੀਨ ਨੂੰ ਬਰਬਾਦ ਕੀਤਾ, ਪਰ ਗੋਸ਼ਨ ਦੇ ਵਿੱਚ ਕੋਈ ਮੱਖੀਆਂ ਦਾ ਝੁੰਡ ਨਹੀਂ ਸੀ।
ਯੈਸ, ਆਮੀਨ, ਹਾਲੇਲੂਇਆ,
Hallelujah, hallelujah.
Hallelujah, ਧੰਨਵਾਦ, ਹਾਲੇਲੂਇਆ, ਧੰਨਵਾਦ ਪਿਤਾ ਪਰਮੇਸ਼ਵਰ।
ਪਰਮੇਸ਼ਵਰ ਇਦਾਂ ਹੀ ਆਪਣੇ ਲੋਕਾਂ ਦੀ ਰਾਖੀ ਅੱਜ ਵੀ ਕਰਦਾ ਆ। ਇਹ ਸਿਰਫ ਉਸੇ ਵੇਲੇ ਦੀਆਂ ਗੱਲਾਂ ਨਹੀਂ ਆ।
ਯੈਸ, ਆਮੀਨ।
ਇਹ ਬਾਰ-ਬਾਰ ਹੋਇਆ ਤੇ ਅੱਜ ਤੱਕ ਹੋ ਰਿਹਾ ਤੇ ਰਹਿੰਦੀ ਦੁਨੀਆ ਤੱਕ ਇਦਾਂ ਹੀ ਹੁੰਦਾ ਰਹਿਣਾ ਹੈ।
ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਕੱਲ ਬਚਾਇਆ ਸੀ, ਅੱਜ ਬਚਾਉਂਦਾ ਆ ਤੇ ਆਉਣ ਵਾਲੇ ਦਿਨਾਂ ਤੱਕ ਬਚਾਉਂਦਾ ਰਹੇਗਾ, ਕਿਉਂਕਿ ਉਹਨੇ ਕਿਹਾ, ਮੈਂ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ। ਹਾਲੇਲੂਇਆ। ਔਰ ਕਹਿੰਦਾ ਕਿ ਫਰਾਊਨ ਦੇ ਮਹਿਲ ਵਿੱਚ ਵੀ ਤੁਸੀਂ ਦੇਖੋ, ਉਹਦੇ ਮਹਿਲ 'ਚ ਕਿੱਡੇ ਇੰਤਜ਼ਾਮ ਹੋਣਗੇ। ਜਿਹੜੇ ਉੱਥੋਂ ਦੇ ਜਾਦੂਗਰ ਸੀ ਨਾ, ਉਹਨਾਂ ਦੇ ਜਾਦੂਗਰਾਂ ਕੋਲੋਂ ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀ ਕਾਟ ਨਹੀਂ ਕਰ ਹੋਈ, ਨਾ ਉਹਨਾਂ ਦੇ ਬਰਾਬਰ ਤੇ ਕਰ ਹੋਇਆ। ਜਦੋਂ ਪਹਿਲੀ ਵਾਰੀ ਮੂਸਾ ਗਿਆ ਤੇ ਉੱਥੇ ਉਹਨੇ ਟਾਂਗੇ ਦਾ ਪਰਮੇਸ਼ਵਰ ਨੇ ਸੱਪ ਬਣਾ ਦਿੱਤਾ ਉਹਦੇ ਨਾਲ। ਫਰਾਊਨ ਨੇ, ਰਾਜੇ ਨੇ ਆਪਣੇ ਜਾਦੂਗਰਾਂ ਨੂੰ ਕਿਹਾ, ਕਹਿੰਦਾ, ਤੁਸੀਂ ਵੀ ਕੱਢੋ ਸੱਪ। ਉਹਨਾਂ ਨੇ ਵੀ ਸੱਪ ਬਣਾਏ, ਪਰ ਉਹ ਸੱਪ ਜਿਹੜਾ ਪਰਮੇਸ਼ਵਰ ਦੇ ਵੱਲੋਂ ਸੀ, ਕਿਉਂਕਿ ਉਹ ਸੱਪ ਨੂੰ ਆਪਣਾ ਇੱਕ ਖਾਸ ਦੇਵਤਾ ਮੰਨਦੇ ਆ ਤੇ ਉਹ ਜਿਹੜਾ ਫਰਾਊਨ ਦਾ ਮੁਕਟ ਆ, ਉਹਦੇ ਉੱਤੇ ਵੀ ਸੱਪ ਜਿਹੜਾ ਆ ਉਹਦੇ ਮੱਥੇ ਤੇ ਲੱਗਾ ਹੁੰਦਾ ਆ। ਪਰ ਜਿਹੜੇ ਜਾਦੂਗਰਾਂ ਦੇ ਸੱਪ ਸੀ, ਉਹ ਸੱਪ ਜੋ ਪਰਮੇਸ਼ਵਰ ਦੇ ਵੱਲੋਂ ਭੇਜਿਆ ਗਿਆ ਸੀ, ਜਾਦੂਗਰਾਂ ਦੇ ਸੱਪਾਂ ਨੂੰ ਉਹਨੇ ਮਾਰ ਦਿੱਤਾ। ਹਾਲੇਲੂਇਆ। ਮੈਂ ਕਹਿੰਦੀ, ਤੁਹਾਡੀਆਂ ਮਾੜੀਆਂ ਤੋਂ ਮਾੜੀਆਂ ਚੀਜ਼ਾਂ ਦੁਨੀਆ ਦੀਆਂ ਚੰਗੀਆਂ ਚੀਜ਼ਾਂ ਦੀ ਕਾਟ ਕਰ ਦੇਣਗੀਆਂ। Hallelujah, hallelujah. ਤੁਹਾਡਾ ਥੋੜਾ ਜਿਹਾ ਦੁਨੀਆ ਦੇ ਬਹੁਤੇ ਨਾਲੋਂ ਚੰਗਾ ਹੋਊਗਾ, ਕਿਉਂਕਿ ਉਹਦੇ ਵਿੱਚ ਪਰਮੇਸ਼ਵਰ ਦੀ ਖੁਸ਼ੀ ਹੋਊਗੀ, ਉਹਦੇ ਵਿੱਚ ਪਰਮੇਸ਼ਵਰ ਦੀ ਕਿਰਪਾ ਹੋਊਗੀ। ਹਾਲੇਲੂਇਆ। ਵਚਨ 'ਚ ਲਿਖਿਆ, ਕਹਿੰਦਾ, ਧਰਮੀ ਦਾ ਥੋੜਾ ਦੁਸ਼ਟ ਦੇ ਬਹੁਤੇ ਨਾਲੋਂ ਉੱਤਮ ਆ। ਹਾਲੇਲੂਇਆ। ਕਿਉਂਕਿ ਉਹਦੇ ਵਿੱਚ ਕੋਈ ਸੋਗ ਨਹੀਂ ਰਲਿਆ। ਬਹੁਤ ਸਾਰੇ ਲੋਕ ਆ, ਉਹਨਾਂ ਕੋਲੇ ਕਰੋੜਾਂ ਰੁਪਈਏ ਆ, ਉਹਨਾਂ ਕੋਲੇ ਗੱਡੀਆਂ ਆ, ਉਹਨਾਂ ਦੇ ਕੋਲੇ ਸੋਹਣੇ ਬੈੱਡ ਆ, ਸੋਹਣੇ ਗੱਦੇ ਆ, ਸੋਹਣੇ ਪਦਾਰਥ ਖਾਣ ਨੂੰ ਆ। ਕੋਈ ਕੈਂਸਰ ਨਾਲ ਪਿਆ, ਕੋਈ ਸ਼ੂਗਰ ਨਾਲ ਪਿਆ, ਕਿਸੇ ਨੂੰ ਕੋਈ ਬਿਮਾਰੀ ਲੱਗੀ, ਕੋਈ ਵੀਲ ਚੇਅਰ ਤੇ ਆ। ਉਹਨਾਂ ਨੂੰ ਉਹਨਾਂ ਗੱਦਿਆਂ ਤੇ ਬਹਿ ਕੇ ਵੀ ਨੀਂਦ ਨਹੀਂ ਆਉਂਦੀ। ਇੰਨੀਆਂ ਚੀਜ਼ਾਂ ਉਹਨਾਂ ਦੇ ਘਰ ਵਿੱਚ ਖਾਣ ਨੂੰ, ਕਹਿੰਦੇ ਡਾਕਟਰ ਨੇ ਮਨਾ ਕੀਤਾ, ਖਾ ਨਹੀਂ ਹੁੰਦੀਆਂ, ਗਲੇ ਖਰਾਬ ਹੋਏ ਆ, ਟੌਂਸਲ ਹੋਏ, ਫਲਾਨੀ ਚੀਜ਼, ਢਮਕਾਨੀ ਚੀਜ਼। ਪਰ ਧਰਮੀ ਦੇ ਘਰ ਵਿੱਚ ਭਾਵੇਂ ਥੋੜਾ ਆ, ਚਾਅ ਨਾਲ ਖਾਂਦਾ ਆ ਤੇ ਪਰਮੇਸ਼ਵਰ ਦੀ ਕਿਰਪਾ ਨਾਲ ਪਚਾਉਂਦਾ ਤੇ ਅਗਲੇ ਦਿਨ ਫੇਰ ਕਮਾਉਣ ਨੂੰ ਨਿਕਲ ਜਾਂਦਾ ਆ। ਹਾਲੇਲੂਇਆ। ਧਰਮੀ ਕਮਾਈ ਬਿਮਾਰੀ ਦਾ ਇਲਾਜ ਵਾਸਤੇ ਨਹੀਂ ਕਰਦਾ, ਉਹ ਖਾਣ ਵਾਸਤੇ ਕਰਦਾ ਆ ਤੇ ਪਰਮੇਸ਼ਵਰ ਉਹਨੂੰ ਖਾਣਾ ਬਖਸ਼ਦਾ ਆ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਕੂਚ ਦੀ 9 ਔਰ ਉਹਦੇ 4 ਨੰਬਰ ਦੇ ਵਿੱਚ ਇਦਾਂ ਲਿਖਿਆ, ਯਹੋਵਾ ਇਜ਼ਰਾਈਲੀਆਂ ਦੇ ਪਸ਼ੂਆਂ ਵਿੱਚ ਔਰ ਮਿਸਰੀਆਂ ਦੇ ਪਸ਼ੂਆਂ ਵਿੱਚ ਵੇਰਵਾ ਕਰੇਗਾ ਔਰ ਉਹਨਾਂ ਸਾਰਿਆਂ ਵਿੱਚੋਂ ਜਿਹੜਾ ਇਜ਼ਰਾਈਲੀਆਂ ਦੇ ਹਨ, ਕੋਈ ਨਾ ਮਰੇਗਾ। ਹਾਲੇਲੂਇਆ। ਲੰਪੀ ਡਿਜ਼ੀਜ਼ ਹੋਈ ਸੀ ਨਾ ਪਿਛਲੇ ਦਿਨਾਂ ਦੇ ਵਿੱਚ, ਤੁਸੀਂ ਦੇਖਿਆ? ਪਿਛਲੇ ਸਾਲ ਹੀ ਸੀ ਮੇਰੇ ਖਿਆਲ ਲੰਪੀ ਡਿਜ਼ੀਜ਼। ਕਿੰਨਿਆਂ ਨੂੰ ਪਤਾ ਲੰਪੀ ਡਿਜ਼ੀਜ਼ ਜਿਹੜੀ ਸੀਗੀ? ਗਾਵਾਂ ਦੇ ਜਿਹੜੇ ਵੱਟੀਆਂ ਜੀਆਂ ਬਣੀਆਂ ਸੀਗੀਆਂ ਜਿਸਮ ਦੇ ਉੱਤੇ, ਗਟੋਲੀਆਂ ਜੀਆਂ ਨਿਕਲੀਆਂ ਸੀ, ਗਲਟੀਆਂ, ਉਹਦੇ ਨਾਲ ਬਹੁਤ ਸਾਰੇ ਪਸ਼ੂ ਮਰ ਗਏ ਸੀ, ਬਹੁਤ ਸਾਰੇ ਪਸ਼ੂ ਮਰ ਗਏ ਸੀ। ਪਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਬਹੁਤ ਸਾਰੇ ਲੋਕਾਂ ਨੇ ਗਵਾਹੀਆਂ ਦਿੱਤੀਆਂ ਕਿ ਸਾਡੇ ਪਸ਼ੂਆਂ ਨੂੰ ਪਰਮੇਸ਼ਵਰ ਨੇ ਬਚਾ ਕੇ ਰੱਖਿਆ। Hallelujah, hallelujah. ਵਚਨ ਵਿੱਚ ਕੀ ਲਿਖਿਆ? ਕਹਿੰਦਾ, ਯਹੋਵਾ ਇਜ਼ਰਾਈਲੀਆਂ ਦੇ ਪਸ਼ੂਆਂ ਵਿੱਚ ਔਰ ਮਿਸਰੀਆਂ ਦੇ ਪਸ਼ੂਆਂ ਵਿੱਚ ਵੇਰਵਾ ਕਰੇਗਾ ਔਰ ਉਹਨਾਂ ਸਾਰਿਆਂ ਵਿੱਚ ਜਿਹੜੇ ਇਜ਼ਰਾਈਲੀਆਂ ਦੇ ਹਨ, ਕੋਈ ਨਾ ਮਰੇਗਾ। ਮੈਂ ਕਹਿੰਦੀ, ਭਾਵੇਂ ਬਰਡ ਫਲੂ ਦਾ ਰੌਲਾ ਪੈ ਰਿਹਾ ਆ, ਪਰ ਤੁਹਾਡੇ ਮੁਰਗੀਆਂ ਨੂੰ ਕੁਝ ਨਹੀਂ ਹੋਣਾ। ਹਾਲੇਲੂਇਆ। ਭਾਵੇਂ ਐਨੀਮਲਸ ਦੇ ਕਿਸੇ ਵੀ ਕੋਈ ਸਵਾਈਨ ਫਲੂ ਆ ਗਿਆ, ਕੁਛ ਵੀ ਆ ਗਿਆ, ਮੈਂ ਕਹਿੰਦੀ, ਮੇਰੇ ਪਰਮੇਸ਼ਵਰ ਦੇ ਵਚਨ ਦਾ ਕਰਕੇ, ਉਹਦੇ ਵਾਅਦੇ ਦਾ ਕਰਕੇ, ਸਾਡੇ ਗੋਸ਼ਨ ਦੇ ਵਿੱਚ ਬਣੇ ਰਹਿਣ ਦਾ ਕਰਕੇ ਸਾਡੇ ਮਾਲ ਡੰਗਰ ਦਾ ਕੋਈ ਨੁਕਸਾਨ ਨਹੀਂ ਹੋਣਾ, ਕਿਉਂਕਿ ਪਰਮੇਸ਼ਵਰ ਨੇ ਮਿਸਰ ਦੇ ਮਾਲ ਡੰਗਰ ਨਾਲੋਂ ਸਾਡੇ ਮਾਲ ਡੰਗਰ ਨੂੰ ਵੱਖਰਾ ਕਰ ਦਿੱਤਾ ਆ। ਔਰ ਉਹਨੇ ਕਹਿ ਦਿੱਤਾ ਕੋਈ ਨਹੀਂ ਮਰੇਗਾ। ਹਾਲੇਲੂਇਆ। ਤੇ ਸਾਡੇ ਜਾਨਵਰਾਂ ਵਿੱਚੋਂ ਵੀ ਕੋਈ ਨਹੀਂ ਮਰੇਗਾ, ਸਾਡੀ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਨਹੀਂ ਹੋਏਗਾ। ਆਓ ਅਸੀਂ ਦੇਖਦੇ ਕੂਚ ਦੀ ਕਿਤਾਬ, ਉਹਦਾ 10 ਨੰਬਰ ਅਧਿਆਇ, ਉਹਦੀ 22-23 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਤਾਂ ਮੂਸਾ ਨੇ ਆਪਣਾ ਹੱਥ ਆਕਾਸ਼ ਵੱਲ ਪਸਾਰਿਆ ਔਰ ਮਿਸਰ ਦੇ ਸਾਰੇ ਦੇਸ਼ ਵਿੱਚ 3 ਦਿਨ ਹਨੇਰ ਘੁੱਪ ਰਿਹਾ। ਕਿਸੇ ਨੇ ਇੱਕ ਦੂਜੇ ਨੂੰ ਨਾ ਵੇਖਿਆ ਔਰ ਨਾ ਕੋਈ 3 ਦਿਨ ਤੀਕ ਆਪਣੇ ਥਾਂ ਤੋਂ ਉੱਠਿਆ, ਪਰ ਸਾਰੇ ਇਸਰਾਈਲੀਆਂ ਦੇ ਟਿਕਾਣਿਆਂ ਵਿੱਚ ਚਾਨਣਾ ਸੀ। ਤਦ ਫਰਾਊਨ ਨੇ ਮੂਸਾ ਨੂੰ ਸੱਦ ਕੇ ਆਖਿਆ, ਤੁਸੀਂ ਜਾਓ ਔਰ ਯਹੋਵਾ ਦੀ ਉਪਾਸਨਾ ਕਰੋ, ਕੇਵਲ ਤੁਹਾਡੇ ਇੱਜੜ ਔਰ ਤੁਹਾਡੇ ਵੱਗ ਰਹਿ ਜਾਣ ਔਰ ਤੁਹਾਡੇ ਨਿਆਣੇ ਵੀ ਨਾਲ ਜਾਣ। ਹਾਲੇਲੂਇਆ। ਸੋ ਵਚਨ ਵਿੱਚ ਲਿਖਿਆ, 3 ਦਿਨਾਂ ਤੱਕ ਮਿਸਰ ਦੇ ਵਿੱਚ ਹਨੇਰਾ ਛਾ ਗਿਆ, ਸਿਰਫ ਇਸਰਾਈਲੀਆਂ ਦੇ ਡੇਰਿਆਂ ਵਿੱਚ ਚਾਨਣ ਸੀ। ਹਾਲੇਲੂਇਆ। 3 ਦਿਨਾਂ ਤੱਕ ਇੰਨਾ ਘੋਰ ਹਨੇਰਾ ਸੀਗਾ ਕਿ ਕਹਿੰਦਾ ਇੱਕ ਦੂਜੇ ਨੂੰ ਕੋਈ ਦਿਖ ਨਹੀਂ ਰਿਹਾ ਸੀ। ਇਹਦਾ ਮਤਲਬ ਦਿਨ ਦੇ ਵੇਲੇ ਵੀ ਹਨੇਰਾ ਸੀ, ਰਾਤ ਦੇ ਵੇਲੇ ਵੀ ਹਨੇਰਾ ਸੀ, ਦਿਨ ਦੇ ਵੇਲੇ ਵੀ ਹਨੇਰਾ ਸੀ, ਪਰ ਸਿਰਫ ਗੋਸ਼ਨ ਦੇ ਅੰਦਰ ਚਾਨਣ ਸੀ, ਇਸਰਾਈਲੀਆਂ ਦੇ ਡੇਰਿਆਂ ਦੇ ਅੰਦਰ ਚਾਨਣ ਸੀ। ਬਹੁਤ ਸਾਰੇ ਲੋਕ ਕਹਿ ਰਹੇ ਫਿਰ ਤੋਂ ਇੱਕ ਹਨੇਰੇ ਦਾ ਪੀਰੀਅਡ ਆਉਣ ਵਾਲਾ ਆ, ਫਿਰ ਤੋਂ ਇੱਕ ਨੁਕਸਾਨ ਵੱਡਾ ਜਿਹੜਾ ਆ ਇਸ ਧਰਤੀ ਤੇ ਹੋਣ ਵਾਲਾ। ਬਹੁਤ ਸਾਰੀਆਂ ਪ੍ਰੈਡਿਕਸ਼ਨਸ ਹੋ ਰਹੀਆਂ, ਔਰ ਹਾਂ, ਇਹ ਸੱਚ ਆ ਕਿ ਇਹ ਹੋਣ ਵਾਲਾ ਆ, ਪਰ ਮੈਂ ਤੁਹਾਨੂੰ ਕਹਿੰਦੀ ਆ, ਤੁਹਾਡੇ ਘਰਾਂ ਦੇ ਅੰਦਰ ਚਾਨਣ ਹੋਏਗਾ, ਤੁਹਾਡੇ ਘਰਾਂ ਦੇ ਅੰਦਰੋਂ ਹਾਸੇ ਦੀਆਂ ਆਵਾਜ਼ਾਂ ਆਉਣਗੀਆਂ, ਤੁਸੀਂ ਪਰਮੇਸ਼ਵਰ ਦੇ ਦਿੱਤੇ ਪਦਾਰਥਾਂ ਨੂੰ ਖਾਓਗੇ ਔਰ ਸੱਚਮੁੱਚ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋਗੇ, ਔਰ ਹਨੇਰੇ ਵਿੱਚ ਬੈਠੇ ਹੋਏ ਲੋਕ ਉਸ ਦਿਨ ਦੇਖਣਗੇ ਕਿ ਇਜ਼ਰਾਈਲੀਆਂ ਦੇ ਡੇਰਿਆਂ ਦੇ ਅੰਦਰ ਚਾਨਣ ਆ। ਹਾਲੇਲੂਇਆ। ਇਹ ਬਰਕਤਾਂ ਆ ਪਰਮੇਸ਼ਵਰ ਨੂੰ ਮੰਨਣ ਦੀਆਂ। ਅੱਜ ਦਾ ਸਰਮਨ ਆਈ ਨੋ ਕਿ ਥੋੜਾ ਲੰਬਾ ਹੋ ਰਿਹਾ ਹੈ, ਪਰ ਕਿਉਂ ਮੈਂ ਤੁਹਾਨੂੰ ਸਾਰਾ ਦੱਸਣਾ ਚਾਹੁੰਦੀ, ਤਾਂ ਜੋ ਤੁਹਾਨੂੰ ਸਮਝ ਆਏ ਕਿ ਅਗਰ ਅਸੀਂ ਪਰਮੇਸ਼ਵਰ ਨੂੰ ਮੰਨਦੇ ਹਾਂ ਤਾਂ ਸਾਨੂੰ ਕੀ ਮਿਲਣ ਵਾਲਾ ਆ, ਸਾਡੇ ਨਾਲ ਕੀ ਵਾਅਦੇ ਕੀਤੇ ਪਰਮੇਸ਼ਵਰ ਨੇ। ਇਹ ਕੋਈ ਘਾਟੇ ਦਾ ਸੌਦਾ ਨਹੀਂ ਆ। ਤੁਸੀਂ ਬਹੁਤ ਚੰਗੇ ਵੇਲੇ ਪਰਮੇਸ਼ਵਰ ਦੇ ਘਰ ਵਿੱਚ ਆ ਗਏ ਹੋ। ਪਰਮੇਸ਼ਵਰ ਨੂੰ ਆਪਣਾ ਜੀਵਨ ਦੇ ਕੇ ਇੱਕ
ਹਾਲੇਲੂਇਆ, ਧੰਨਵਾਦ ਖੁਦਾਵੰਦ।
ਇਸ ਦੁਨੀਆ ਦੇ ਉੱਤੇ ਇੱਕ ਬਹੁਤ ਵੱਡੀ ਬਰਬਾਦੀ ਆਉਣ ਵਾਲੀ ਆ। ਤੁਸੀਂ ਦੇਖੋ, ਮੈਂ ਮਾਰਨਿੰਗ ਪ੍ਰੇਅਰ 'ਚ ਵੀ ਇਸ ਗੱਲ ਨੂੰ ਬਹੁਤ ਵਾਰੀ ਕਿਹਾ ਆ ਕਿ ਦੁਨੀਆ ਨੂੰ ਦੇਖਣਾ ਆ ਤਾਂ ਆਪਣੀ ਨਜ਼ਰ ਇਜ਼ਰਾਈਲ ਉੱਤੇ ਰੱਖੋ। ਇਜ਼ਰਾਈਲ ਦੇ ਵਿੱਚ ਕੀ ਕੁਛ ਬਣ ਰਿਹਾ ਆ। ਇੱਕ ਵੱਡੀ ਲੜਾਈ ਦਾ ਆਗਾਜ਼ ਸ਼ੁਰੂ ਹੋ ਚੁੱਕਿਆ, ਔਰ ਇਹ ਉਹ ਲੜਾਈ ਆ ਜਿਹਦਾ ਜ਼ਿਕਰ ਪਵਿੱਤਰ ਬਾਈਬਲ ਵਿੱਚ ਵੀ ਕੀਤਾ ਗਿਆ ਆ। ਔਰ ਇੱਥੋਂ ਉੱਠਣ ਵਾਲਾ ਧੂਆਂ, ਇਜ਼ਰਾਈਲ ਦੀ ਲੜਾਈ ਚੋਂ ਉੱਠਣ ਵਾਲਾ ਧੂਆਂ ਬਹੁਤ ਸਾਰੇ ਦੇਸ਼ਾਂ ਤੱਕ ਪਹੁੰਚਣ ਵਾਲਾ ਆ, ਬਹੁਤ ਸਾਰੇ ਦੇਸ਼ਾਂ ਤੱਕ। ਤੁਸੀਂ ਇਹਨੂੰ ਸਮਝ ਸਕਦੇ ਇਹਨਾਂ ਅੱਖਰਾਂ ਨੂੰ। ਉਹ ਬਹੁਤ ਥਾਵਾਂ ਨੂੰ ਇਫੈਕਟ ਕਰਨ ਵਾਲੀ, ਬਹੁਤ ਦੇਸ਼ਾਂ ਨੂੰ ਇਫੈਕਟ ਕਰਨ ਵਾਲੀ ਆ ਉਹ ਲੜਾਈ।
ਪਰ ਅਗਰ ਤੁਸੀਂ ਗੋਸ਼ਨ ਦੇ ਅੰਦਰ ਆ, ਤੁਹਾਡੇ ਉੱਤੋਂ ਦੀ ਤਾਂ ਧੂਆਂ ਲੰਘ ਜੂਗਾ, ਪਰ ਤੁਹਾਡੇ ਘਰਾਂ 'ਚ ਨਹੀਂ ਵੜੂਗਾ। Hallelujah, hallelujah. ਕੂਚ 11 ਉਹਦੀ 4 ਤੋਂ 7 ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਤੇ ਇੱਥੇ ਅਸੀਂ ਦੇਖਦੇ ਹਾਂ ਮੂਸਾ ਨੇ ਆਖਿਆ, ਯਹੋਵਾ ਇਉਂ ਫਰਮਾਉਂਦਾ ਕਿ ਮੈਂ ਅੱਧੀ ਕੁ ਰਾਤ ਨੂੰ ਮਿਸਰ ਦੇ ਵਿੱਚੋਂ ਦੀ ਲੰਘਣ ਵਾਲਾ ਹਾਂ ਔਰ ਮਿਸਰ ਦੇਸ਼ ਵਿੱਚ ਹਰ ਇੱਕ ਪਲੋਠਾ, ਫਰੌਨ ਦੇ ਪਲੋਠੇ ਤੋਂ ਲੈ ਕੇ ਜਿਹੜਾ ਆਪਣੇ ਸਿੰਘਾਸਨ ਉੱਤੇ ਬੈਠਾ ਹੈ ਉਸ ਗੋਲੀ ਦੇ ਪਲੋਠੇ ਤੀਕ, ਜਿਹੜੀ ਚੱਕੀ ਪਿੱਛੇ ਹੈ, ਨਾਲੇ ਹਰ ਇੱਕ ਡੰਗਰ ਦਾ ਪਲੋਠਾ ਮਰ ਜਾਵੇਗਾ। ਔਰ ਸਾਰੇ ਮਿਸਰ ਦੇਸ਼ ਵਿੱਚ ਅਜਿਹਾ ਵੱਡਾ ਸਿਆਪਾ ਹੋਵੇਗਾ ਜੋ ਨਾ ਪਿੱਛੇ ਹੋਇਆ ਔਰ ਨਾ ਅੱਗੇ ਨੂੰ ਫੇਰ ਹੋਵੇਗਾ। ਪਰ ਕਿਸੇ ਇਜ਼ਰਾਈਲੀ ਦੇ ਵਿਰੁੱਧ ਮਨੁੱਖ ਤੋਂ ਲੈ ਕੇ ਡੰਗਰ ਤੀਕ ਇੱਕ ਕੁੱਤਾ ਵੀ ਨਹੀਂ ਭੌਂਕੇਗਾ, ਤਾਂ ਜੋ ਤੁਸੀਂ ਜਾਣੋ ਕਿ ਯਹੋਵਾ ਮਿਸਰੀਆਂ ਅਤੇ ਇਜ਼ਰਾਈਲੀਆਂ ਵਿੱਚ ਕਿਵੇਂ ਭਿੰਨ ਭੇਦ ਰੱਖਦਾ ਹੈ। Hallelujah, hallelujah, hallelujah. ਪਰਮੇਸ਼ਵਰ ਨੇ ਕਿਹਾ, ਉਹ ਲੋਕ ਜਿਹੜੇ ਪਰਮੇਸ਼ਵਰ ਦਾ ਇਨਕਾਰ ਕਰਦੇ ਆ, ਜਿਹੜੇ ਪਰਮੇਸ਼ਵਰ ਦੇ ਲੋਕਾਂ ਨੂੰ ਗੁਲਾਮ ਬਣਾਉਂਦੇ ਆ, ਜਿਹੜੇ ਪਰਮੇਸ਼ਵਰ ਦੇ ਲੋਕਾਂ ਨੂੰ ਸਤਾਉਂਦੇ ਆ, ਕਹਿੰਦਾ ਉਹਨਾਂ ਦੇ ਡੰਗਰਾਂ ਦੇ ਪਲੋਠੇ ਮਰਨਗੇ, ਉਹਨਾਂ ਦੇ ਪਲੋਠੇ ਮਰਨਗੇ, ਪਰ ਉਹ ਲੋਕ ਜੋ ਪਰਮੇਸ਼ਵਰ ਦੇ ਆਗਿਆਕਾਰੀ ਦੇ ਵਿੱਚ ਆ, ਗੋਸ਼ਨ ਦੇ ਅੰਦਰ, ਕਹਿੰਦਾ ਉਹਨਾਂ ਉੱਤੇ ਕੁੱਤਾ ਵੀ ਨਹੀਂ ਭੌਂਕੂਗਾ। ਹਾਲੇਲੂਇਆ। ਕਹਿੰਦਾ ਹਰ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ, ਹਰ ਜ਼ੁਬਾਨ ਜਿਹੜੀ ਤੇਰੇ ਵਿਰੁੱਧ ਖੁੱਲੇ ਉਹ ਦੋਸ਼ੀ ਠਹਿਰਾਈ ਜਾਏਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਆ। ਹਾਲੇਲੂਇਆ। ਔਰ ਇਦਾਂ ਹੀ ਹੋਇਆ, ਫਿਰੌਨ ਦਾ ਆਪਣਾ ਪਲੋਠਾ ਮੁੰਡਾ ਵੀ ਮਰ ਗਿਆ, ਡੰਗਰਾਂ ਦੇ ਪਲੋਠੇ ਵੀ ਮਰੇ, ਪਰ ਇਸਰਾਈਲੀਆਂ ਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇੱਥੋਂ ਤੱਕ ਕਿ ਜੇ ਮੈਂ ਆਇਤਾਂ ਲਈਆਂ, ਬਹੁਤ ਆਇਤਾਂ ਆ, ਤੁਸੀਂ ਵਚਨ ਨੂੰ ਪੜ੍ਹੋਗੇ ਨਾ ਤੁਹਾਨੂੰ ਮਜ਼ਾ ਆ ਜਾਣਾ ਪੜ੍ਹਨ ਦਾ। ਤੁਸੀਂ ਜ਼ਰੂਰ ਘਰ ਜਾ ਕੇ ਸਾਰੇ ਸਾਰੇ ਚੈਪਟਰ ਪੜ੍ਹਿਓ। ਇੱਕ ਥਾਂ ਤੇ ਮੂਸਾ ਦੇ ਨਾਲ ਪਰਮੇਸ਼ਵਰ ਨੇ ਗੱਲ ਕੀਤੀ ਕਿ ਮੂਸਾ, ਇਹਨਾਂ ਲੋਕਾਂ ਨੂੰ ਕਹਿ ਦੇ ਜੋ ਕੁਛ ਜੂਹਾਂ ਦੇ ਵਿੱਚ ਆ ਸਭ ਕੁਛ ਲੈ ਕੇ ਘਰਾਂ ਨੂੰ ਚੱਲ ਜਾਓ, ਆਪਣਾ ਮਾਲ ਡੰਗਰ ਲੈ ਕੇ। ਜਿਹੜਾ ਘਰਾਂ ਵਿੱਚ ਨਾ ਗਿਆ, ਮੈਂ ਇਹੋ ਜਿਹੇ ਗੜੇ ਪਾਉਣ ਵਾਲਾ ਆ ਜਿਨ੍ਹਾਂ ਦੇ ਵਿੱਚ ਅੱਗ ਰਲੀ ਹੋਈ ਆ, ਉਹ ਬੰਦਿਆਂ ਨੂੰ ਵੀ ਸਾੜ ਦਊਗੇ, ਉਹ ਮਾਲ ਡੰਗਰ ਨੂੰ ਵੀ ਸਭ ਕਾਸੇ ਨੂੰ ਸਾੜ ਦੇਣਗੇ।
ਆਮੀਨ, ਹਾਲੇਲੂਇਆ, ਧੰਨਵਾਦ।
ਕੁਛ ਮਿਸਰੀ ਲੋਕ ਸੀ ਜਿਹੜੇ ਰਾਜੇ ਦੇ ਰਾਜ ਮਹਿਲ ਵਿੱਚ ਕੰਮ ਕਰਦੇ ਸੀ, ਉਹਨਾਂ ਨੇ ਵੀ ਸੁਣਿਆ, ਉਹਨਾਂ ਨੇ ਭੈ ਖਾਧਾ ਕਿ ਜੂਆਂ ਆਈਆਂ ਪਰ ਮਿਸਰੀਆਂ ਨੂੰ ਨਹੀਂ ਪਈਆਂ, ਲਹੂ ਬਣਿਆ ਪਰ ਮਿਸਰੀਆਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਸੀ ਉਹ ਠੀਕ ਰਿਹਾ, ਬਾਕੀ ਸਾਰੇ ਦੇ ਘਰਾਂ ਦਾ ਲਹੂ ਬਣ ਗਿਆ। ਮੱਖੀਆਂ ਆਈਆਂ, ਇਸਰਾਈਲੀਆਂ ਦੇ ਨਹੀਂ ਨੁਕਸਾਨ ਹੋਇਆ। ਉਹਨਾਂ ਨੇ ਉਹ ਵੱਡੇ ਕੰਮ ਦੇਖੇ ਪਰ ਉਹ ਡਰ ਗਏ। ਉਹਨਾਂ ਚੋਂ ਕੁਛ ਲੋਕਾਂ ਨੇ, ਥੋੜੇ ਜਿਹਿਆਂ ਨੇ ਪਰਮੇਸ਼ਵਰ ਦਾ ਭੈ ਮੰਨ ਕੇ ਆਪਣੇ ਮਾਲ ਡੰਗਰ ਨੂੰ ਵੀ ਘਰ ਲੈ ਆਂਦਾ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।
ਔਰ ਜਿੱਦਾਂ ਇਸਰਾਈਲੀ ਬਚਾਏ ਗਏ, ਉਦਾਂ ਹੀ ਮਿਸਰ ਦੇ ਉਹ ਲੋਕ ਜਿਨ੍ਹਾਂ ਨੇ ਪਰਮੇਸ਼ਵਰ ਉੱਤੇ ਭਰੋਸਾ ਰੱਖਿਆ, ਉਹ ਵੀ ਬਚਾਏ ਗਏ।
ਤੁਹਾਡਾ ਵਚਨ ਪੜ੍ਹੇ ਔਰ ਸੁਣੇ, ਧੰਨਵਾਦ। ਆਸ਼ੀਸ਼ ਤੇ ਬਰਕਤ ਵਾਲਾ ਸੁਣੇ ਹੈ। मेरी तरफ से सबको जय मसीह की।
ਹਾਲੇਲੂਇਆ। ਇੱਥੋਂ ਸਾਨੂੰ ਪਤਾ ਲੱਗਦਾ ਪਰਮੇਸ਼ਵਰ ਭਿੰਨ ਭੇਤ ਨਹੀਂ ਕਰਦਾ।
ਪ੍ਰਾਰਥਨਾ ਕਰੋ ਨੂੰ ਦਿੱਤਾ ਹੋਇਆ ਲਾਈਕ ਕਮੈਂਟ ਜ਼ਰੂਰ ਕਰਿਓ।
ਜਿਹੜਾ ਵੀ ਆਗਿਆਕਾਰੀ ਕਰੂਗਾ, ਚਾਹੇ ਉਹ ਇਸਰਾਈਲੀ ਆ ਚਾਹੇ ਉਹ ਓਪਰਾ ਆ, ਜਿਹੜਾ ਆਗਿਆਕਾਰੀ ਕਰੂਗਾ ਉਹ ਬਚਾਇਆ ਜਾਊਗਾ।
ਤੇ ਜੈ ਮਸੀਹ ਪਿਆਰੇ ਦੋਸਤੋ। ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ देखने ਨੂੰ। प्रभु का वचन पढ़े और सुने जाने पर आप सबको बरकत और आशीष मिले। मेरी तरफ से सबको जय मसीह की। और प्लीज़ मेरे चैनल पर नए हो तो सब्सक्राइब, लाइक, कमेंट जरूर कर लेना। सबको जय मसीह की। प्यारा ਜਿਹਾ ਕਮੈਂਟ ਵੀ ਜ਼ਰੂਰ ਕਰਨਾ। ਹਾਲੇਲੂਇਆ।